ਕੱਚ ਦੇ ਗਲਾਸ ਜਾਂ ਹੋਰ ਭਾਂਡੇ ਵਰਤਣੇ ਬਹੁਤ ਔਖੇ ਲੱਗਦੇ ਆ, ਕਿਉਂਕਿ ਇਹ ਡਿੱਗ ਪੈਣ ਜਾਂ ਮਾੜੀ ਜਿਹੀ ਠੋਕਰ ਲੱਗ ਜੇ ਤੇ ਟੁੱਟ ਜਾਂਦੇ ਆ। ਪਰ ਤੁਹਾਨੂੰ ਇਸ ਗੱਲ ਦਾ ਪਤਾ ਵੀ ਅੱਜ ਤੋਂ ਲਗਭਗ 50 ਸਾਲ ਪਹਿਲਾਂ ਇੱਕ ਇਹੋ ਜਿਹਾ ਕੱਚ ਦਾ ਗਲਾਸ ਤਿਆਰ ਕੀਤਾ ਗਿਆ ਸੀ, ਜਿਹੜਾ ਇੱਕ ਵਾਰ ਤੇ ਕੀ, ਸਗੋਂ 100 ਵਾਰ ਵੀ ਡਿੱਗ ਪਏ ਤੇ ਟੁੱਟਦਾ ਨਹੀਂ ਸੀ। ਪਰ ਜੇਕਰ ਅੱਧੀ ਸਦੀ ਪਹਿਲਾਂ ਇੰਨਾ ਮਜ਼ਬੂਤ ਕੱਚ ਬਣ ਚੁੱਕਾ ਸੀ, ਤੇ ਫਿਰ ਅੱਜ ਤੱਕ ਵੀ ਆਪਾਂ ਇੰਨੇ ਕਮਜ਼ੋਰ ਕੱਚ ਦੀ ਵਰਤੋਂ ਕਿਉਂ ਕਰੀ ਜਾਂਦੇ ਆ? ਤੇ ਇਹਦੇ ਪਿੱਛੇ ਆ ਕਾਰੋਬਾਰੀਆਂ ਦੀ ਮੁਨਾਫਾ ਕਮਾਉਣ ਦੀ ਭੁੱਖ, ਜਿਸ ਕਰਕੇ ਇਸ ਕੱਚ ਦਾ ਬਾਈਕਾਟ ਹੋਇਆ ਤੇ ਆਖਰਕਾਰ ਇਸ ਗਲਾਸ ਬਣਾਉਣ ਦੀ ਕੰਪਨੀ ਨੂੰ ਆਪਣਾ ਕਾਰੋਬਾਰ ਬੰਦ ਕਰਨਾ ਪਿਆ। ਹਾਂਜੀ, ਇਸ ਕੱਚ ਦੇ ਗਲਾਸ ਦੀ ਕਹਾਣੀ ਸ਼ੁਰੂ ਹੁੰਦੀ ਆ ਪੂਰਬੀ ਜਰਮਨੀ ਤੋਂ, ਜਿਹੜਾ ਉਸ ਸਮੇਂ ਸੋਵੀਅਤ ਯੂਨੀਅਨ ਦੇ ਕਬਜ਼ੇ 'ਚ ਸੀ ਤੇ ਕਾਫੀ ਪਛੜਿਆ ਹੋਇਆ ਸੀ, ਕਿਉਂਕਿ ਉੱਥੇ ਉਸ ਸਮੇਂ ਕੋਈ ਖਾਸ ਕਾਰੋਬਾਰ ਨਹੀਂ ਸੀ। ਇਸ ਕਰਕੇ ਉੱਥੋਂ ਦੀ ਸਰਕਾਰ ਚਾਹੁੰਦੀ ਸੀ ਕਿ ਕੋਈ ਇਹੋ ਜਿਹਾ ਪ੍ਰੋਡਕਟ ਤਿਆਰ ਕੀਤਾ ਜਾਵੇ ਜਿਹੜਾ ਇੰਨਾ ਚੰਗਾ ਹੋਵੇ ਕਿ ਉਹਨੂੰ ਆਸਾਨੀ ਨਾਲ ਐਕਸਪੋਰਟ ਕੀਤਾ ਜਾ ਸਕੇ ਤੇ ਉਹ ਦੇਸ਼ ਵਿਦੇਸ਼ 'ਚ ਪੂਰਬੀ ਜਰਮਨੀ ਦਾ ਨਾਂ ਵੀ ਰੋਸ਼ਨ ਕਰ ਸਕੇ ਕਿ ਉੱਥੇ ਇੰਨੀਆਂ ਕੁਆਲਿਟੀ ਦੀਆਂ ਚੀਜ਼ਾਂ ਬਣਦੀਆਂ। ਸਲਾਹ ਮਸ਼ਵਰੇ ਤੋਂ ਬਾਅਦ Unbreakable ਕੱਚ ਬਣਾਉਣ ਤੇ ਸਹਿਮਤੀ ਬਣੀ, ਕਿਉਂਕਿ ਪੂਰਬੀ ਜਰਮਨੀ 'ਚ ਕੱਚ ਦੇ ਭਾਂਡਿਆਂ ਦੀ ਕਿੱਲਤ ਰਹਿੰਦੀ ਸੀ। ਇਸ ਕਰਕੇ 1975 'ਚ ਵਿਗਿਆਨੀਆਂ ਨੂੰ ਇੱਕ ਇਹੋ ਜਿਹਾ ਕੱਚ ਬਣਾਉਣ ਦਾ ਕਿਹਾ ਗਿਆ ਜਿਹੜਾ ਛੇਤੀ ਕੀਤਿਆਂ ਟੁੱਟ ਨਾ ਸਕੇ, ਤੇ ਲਗਭਗ 3 ਸਾਲਾਂ ਦੀ ਮਿਹਨਤ ਤੋਂ ਬਾਅਦ 1978 'ਚ ਇਹ ਕੱਚ ਤਿਆਰ ਹੋ ਗਿਆ, ਜਿਸ ਤੋਂ ਬਾਅਦ 1980 'ਚ ਇਸ ਕੱਚ ਦੇ ਗਲਾਸ ਬਣਾ ਕੇ ਸੁਪਰਫੈਸਟ ਬ੍ਰਾਂਡ ਦੇ ਅੰਡਰ ਲਾਂਚ ਕੀਤੇ ਗਏ। ਜਰਮਨ ਵਰਡ ਸੁਪਰਫੈਸਟ ਦਾ ਮਤਲਬ ਹੁੰਦਾ ਸੁਪਰ ਸਟਰੋਂਗ, ਯਾਨੀ ਕਿ ਬਹੁਤ ਮਜ਼ਬੂਤ। ਤੇ ਅਸਲ 'ਚ ਵੀ ਇਹ ਗਲਾਸ ਆਮ ਕੱਚ ਦੇ ਗਲਾਸਾਂ ਤੋਂ 10 ਤੋਂ 15 ਗੁਣਾ ਜ਼ਿਆਦਾ ਮਜ਼ਬੂਤ ਸੀ, ਜਿਸ ਕਰਕੇ ਡਿੱਗ ਕੇ ਤੇ ਟੁੱਟਦਾ ਹੀ ਨਹੀਂ ਸੀ। ਇਸੇ ਕਰਕੇ ਪੂਰਬੀ ਜਰਮਨੀ 'ਚ ਤੇ ਇਹ ਗਲਾਸ ਧੜਾ ਧੜ ਵਿਕਣ ਲੱਗ ਪਏ ਤੇ ਸਰਕਾਰ ਨੇ ਇਹਨਾਂ ਨੂੰ ਐਕਸਪੋਰਟ ਕਰਨ ਦਾ ਵੀ ਮਨ ਬਣਾ ਲਿਆ, ਜਿਸ ਕਰਕੇ ਕੱਚ ਦੇ ਵਿਸ਼ਵ ਵਿਆਪੀ ਵੱਡੇ ਵਪਾਰੀਆਂ ਨਾਲ ਸੰਪਰਕ ਕੀਤਾ ਗਿਆ ਤੇ ਕੋਕਾ ਕੋਲਾ ਨੂੰ ਵੀ ਇਹੋ ਜਿਹੇ Unbreakable ਗਲਾਸ ਬਣਵਾਉਣ ਦੀ ਪੇਸ਼ਕਸ਼ ਕੀਤੀ ਗਈ। ਪਰ ਇਹਨਾਂ ਸਾਰਿਆਂ ਨੇ ਇਹਨਾਂ ਪੱਕੇ ਗਲਾਸਾਂ ਨੂੰ ਬਣਵਾਉਣ ਜਾਂ ਵੇਚਣ ਤੋਂ ਨਾਂਹ ਕਰਤੀ, ਕਿਉਂਕਿ ਇਹਨਾਂ ਵਪਾਰੀਆਂ ਦਾ ਕਹਿਣਾ ਸੀ ਕਿ ਕੱਚ ਦੀਆਂ ਬਣੀਆਂ ਚੀਜ਼ਾਂ ਟੁੱਟਦੀਆਂ ਵਾ, ਇਸੇ ਕਰਕੇ ਲੋਕ ਨਵੀਆਂ ਚੀਜ਼ਾਂ ਖਰੀਦਦੇ ਆ ਤੇ ਕਾਰੋਬਾਰ ਚੱਲਦਾ। ਪਰ ਜੇਕਰ ਕੱਚ Unbreakable ਹੋਊਗਾ, ਫਿਰ ਇੱਕ ਟਾਈਮ ਤੋਂ ਬਾਅਦ ਤੇ ਸਾਡਾ ਕਾਰੋਬਾਰ ਹੀ ਖਤਮ ਹੋ ਜਾਣਾ। ਕਾਰੋਬਾਰੀਆਂ ਦੇ ਇਸ ਬਾਈਕਾਟ ਕਰਕੇ ਇਹ ਗਲਾਸ ਐਕਸਪੋਰਟ ਨਹੀਂ ਹੋ ਸਕਿਆ ਤੇ ਕੁਝ ਸਾਲਾਂ ਬਾਅਦ ਪੂਰਬੀ ਜਰਮਨੀ 'ਚ ਵੀ ਇਹਨਾਂ ਦੀ ਮੰਗ ਘਟਣ ਲੱਗ ਪਈ, ਕਿਉਂਕਿ ਜਿਹੜਾ ਇੱਕ ਵਾਰ ਗਲਾਸ ਖਰੀਦ ਲੈਂਦਾ ਸੀ, ਉਹਨੂੰ ਛੇਤੀ ਕੀਤਿਆਂ ਦੁਬਾਰਾ ਗਲਾਸ ਖਰੀਦਣ ਦੀ ਲੋੜ ਨਹੀਂ ਪੈਂਦੀ। ਮੰਗ ਵਧਾਉਣ ਵਾਸਤੇ ਸੁਪਰਫੈਸਟ ਨੇ ਕਈ ਅਲੱਗ-ਅਲੱਗ ਡਿਜ਼ਾਈਨਾਂ ਦੇ ਗਲਾਸ ਜਾਂ ਕੱਚ ਦੀਆਂ ਕੁਝ ਹੋਰ ਚੀਜ਼ਾਂ ਵੀ ਤਿਆਰ ਕੀਤੀਆਂ, ਪਰ ਤਾਂ ਵੀ ਮੰਗ ਬਹੁਤੀ ਨਹੀਂ ਵੱਧ ਸਕੀ। ਇਸ ਕਰਕੇ 1990 'ਚ ਇਹ ਕੰਪਨੀ ਬੰਦ ਹੋ ਗਈ। ਇਹਨਾਂ 10 ਸਾਲਾਂ 'ਚ ਕੰਪਨੀ ਨੇ ਲਗਭਗ 10 ਤੋਂ 12 ਕਰੋੜ ਗਲਾਸ ਵੇਚੇ, ਜਿਨ੍ਹਾਂ 'ਚੋਂ ਬਹੁਤੇ ਤੇ ਅੱਜ ਵੀ ਵਰਤੇ ਜਾ ਰਹੇ ਆ। ਪੂਰਬੀ ਜਰਮਨੀ ਦੇ ਕੁਝ ਹੋਟਲਾਂ, ਬਾਰਜ਼ ਜਾਂ ਰੈਸਟੋਰੈਂਟਾਂ 'ਚ ਇਹ ਗਲਾਸ ਅੱਜ ਵੀ ਵੇਖਣ ਨੂੰ ਮਿਲ ਜਾਂਦੇ ਆ, ਜਿਨ੍ਹਾਂ ਤੋਂ ਅੰਦਾਜ਼ਾ ਲੱਗਦਾ ਵੀ ਇਹ ਗਲਾਸ ਕਿੰਨੇ ਮਜ਼ਬੂਤ ਹੋਣਗੇ। ਇਹ ਤੋਂ ਇਲਾਵਾ ਕਈ ਆਨਲਾਈਨ ਸਟੋਰਾਂ ਤੇ ਵੀ ਸੈਕਿੰਡ ਹੈਂਡ ਸੁਪਰਫੈਸਟ ਗਲਾਸ ਕਾਫੀ ਮਹਿੰਗੇ ਮੁੱਲ ਤੇ ਵੇਚੇ ਜਾਂਦੇ ਆ, ਕਿਉਂਕਿ ਅੱਜ ਇਹਨਾਂ ਨੂੰ ਇੱਕ ਐਂਟੀਕ ਆਈਟਮ ਵਜੋਂ ਵੇਖਿਆ ਜਾਂਦਾ। ਤੇ ਇਹ ਆ ਪੂਰੀ ਕਹਾਣੀ ਸੁਪਰਫੈਸਟ ਗਲਾਸਾਂ ਦੀ, ਜਿਨ੍ਹਾਂ ਦੀ ਮਜ਼ਬੂਤੀ ਉਹਨਾਂ ਦੀ ਦੁਸ਼ਮਣ ਬਣ ਗਈ। ਜਾਣਕਾਰੀ ਪਸੰਦ ਆਵੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨ ਦੇ ਨਾਲ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।